500 ਰੁਪਈਏ ਦਾ ਮੈਂ ਸਿਹਰਾ ਲਿਆਈ, ਸਿਹਰਾ ਆ ਕੇ ਬੰਨ੍ਹ। 500 ਰੁਪਈਏ ਦਾ ਮੈਂ ਸਿਹਰਾ ਲਿਆਈ, ਸਿਹਰਾ ਆ ਕੇ ਬੰਨ੍ਹ, ਵੇ ਵੀਰਾ ਸਿਹਰਾ ਆ ਕੇ ਬੰਨ੍ਹ। ਸੋਹਣਾ ਸਜਿਆ ਏ ਵੀਰ ਨੂੰ ਸਿਹਰਾ, ਲੱਗਦਾ ਏ ਪੁੰਨਿਆਂ ਦਾ ਚੰਨ। ਸੋਹਣਾ ਸਜਿਆ ਵੀਰ ਦੇ ਸਿਹਰਾ, ਲੱਗਦਾ ਏ ਪੁੰਨਿਆਂ ਦਾ ਚੰਨ, ਵੇ ਵੀਰਾ ਲੱਗਦਾ ਏ ਪੁੰਨਿਆਂ ਦਾ ਚੰਨ। ਸੋਹਣਾ ਸਜਿਆ ਵੇਖ ਕੇ ਵੀਰਾ, ਭੈਣਾਂ ਦੇ ਸੀਨੇ ਪੈ ਗਈ ਠੰਡ, ਵੇ ਵੀਰਾ ਭੈਣਾਂ ਦੇ ਸੀਨੇ ਪੈ ਗਈ ਠੰਡ। 500 ਰੁਪਏ ਦੀ ਮੈਂ ਕਲਗੀ ਲਿਆਈ, ਆ ਕੇ ਕਲਗੀ ਬੰਨ੍ਹ। 500 ਰੁਪਏ ਦੀ ਮੈਂ ਕਲਗੀ ਲਿਆਈ, ਆ ਕੇ ਕਲਗੀ ਬੰਨ੍ਹ, ਵੇ ਵੀਰਾ ਆ ਕੇ ਕਲਗੀ ਬੰਨ੍ਹ। ਕਲਗੀ ਬੰਨ੍ਹ ਕੇ ਸੋਹਣਾ ਲੱਗਦਾ, ਲੱਗਦਾ ਏ ਪੁੰਨਿਆਂ ਦਾ ਚੰਨ। ਕਲਗੀ ਬੰਨ੍ਹ ਕੇ ਸੋਹਣਾ ਲੱਗਦਾ, ਲੱਗਦਾ ਏ ਪੁੰਨਿਆਂ ਦਾ ਚੰਨ, ਵੇ ਵੀਰਾ ਲੱਗਦਾ ਏ ਪੁੰਨਿਆਂ ਦਾ ਚੰਨ। ਸੋਹਣਾ ਸਜਿਆ ਵੇਖ ਕੇ ਵੀਰਾ, ਭੈਣਾਂ ਦੇ ਸੀਨੇ ਪੈ ਗਈ ਠੰਡ, ਵੇ ਵੀਰਾ ਭੈਣਾਂ ਦੇ ਸੀਨੇ ਪੈ ਗਈ ਠੰਡ। ਸੋਹਣਾ ਰੰਗਾਇਆ ਵੀਰ ਦਾ ਚੀਰਾ, ਸੋਹਣਾ ਏ ਲੱਗਦਾ ਰੰਗ, ਵੇ ਵੀਰਾ ਸੋਹਣਾ ਲੱਗਦਾ ਏ ਰੰਗ। ਸੋਹਣਾ ਰੰਗਾਇਆ ਵੀਰ ਦਾ ਚੀਰਾ, ਸੋਹਣਾ ਲੱਗਦਾ ਏ ਰੰਗ, ਵੇ ਵੀਰਾ ਸੋਹਣਾ ਲੱਗਦਾ ਏ ਰੰਗ। ਸੋਹਣਾ ਲੱਗਦਾ ਵੀਰ ਦਾ ਚੀਰਾ, ਲੱਗਦਾ ਏ ਪੁੰਨਿਆਂ ਦਾ ਚੰਨ, ਵੇ ਵੀਰਾ ਲੱਗਦਾ ਏ ਪੁੰਨਿਆਂ ਦਾ ਚੰਨ। ਸੋਹਣਾ ਸਜਿਆ ਵੇਖ ਕੇ ਵੀਰਾ, ਭੈਣਾਂ ਦੇ ਸੀਨੇ ਪੈ ਗਈ ਠੰਡ, ਵੇ ਵੀਰਾ ਭੈਣਾਂ ਦੇ ਸੀਨੇ ਪੈ ਗਈ ਠੰਡ। ਸੋਹਣਾ ਸਜਿਆ ਵੇਖ ਕੇ ਵੀਰਾ, ਭੈਣਾਂ ਦੇ ਸੀਨੇ ਪੈ ਗਈ ਠੰਡ, ਵੇ ਵੀਰਾ ਭੈਣਾਂ ਦੇ ਸੀਨੇ ਪੈ ਗਈ ਠੰਡ।
500 ਰੁਪਈਆ ਵਾਗ ਫੜਾਈ, ਇਹੋ ਭੈਣਾਂ ਦੀ ਮੰਗ। 500 ਰੁਪਈਆ ਵਾਗ ਫੜਾਈ, ਇਹੋ ਭੈਣਾਂ ਦੀ ਮੰਗ ਵੇ ਵੀਰਾ, ਇਹੋ ਭੈਣਾਂ ਦੀ ਮੰਗ। ਸੋਹਣਾ ਰੂਪ ਸਾਡੇ ਵੀਰੇ ਨੂੰ ਚੜ੍ਹਿਆ, ਲੱਗਦਾ ਏ ਪੁੰਨਿਆਂ ਦਾ ਚੰਨ ਵੇ ਵੀਰਾ, ਲੱਗਦਾ ਏ ਪੁੰਨਿਆਂ ਦਾ ਚੰਨ। ਸੋਹਣਾ ਰੂਪ ਸਾਡੇ ਵੀਰ ਨੂੰ ਚੜ੍ਹਿਆ, ਲੱਗਦਾ ਏ ਪੁੰਨਿਆਂ ਦਾ ਚੰਨ ਵੇ ਵੀਰਾ, ਲੱਗਦਾ ਏ ਪੁੰਨਿਆਂ ਦਾ ਚੰਨ। ਸੋਹਣਾ ਸਜਿਆ ਵੇਖ ਕੇ ਵੀਰਾ, ਭੈਣਾਂ ਦੇ ਸੀਨੇ ਪੈ ਗਈ ਠੰਡ ਵੇ ਵੀਰਾ, ਭੈਣਾਂ ਦੇ ਸੀਨੇ ਪੈ ਗਈ ਠੰਡ।